ਅੱਜ ਦੇ ਸਮੇਂ ਦੇ ਵਿੱਚ ਇੱਕ ਹੋਰ ਚੁਣੌਤੀ ਆ। ਇਹ ਪਹਿਲੀ ਚੁਣੌਤੀ ਤਾਂ ਕੇਜਰੀਵਾਲ ਵਾਲੀ ਚੁਣੌਤੀ ਸੀ, ਜਿਹੜੇ ਕਿ ਧਾੜਵੀ ਬਣ ਕੇ ਇੱਥੇ ਲੁੱਟਣਾ ਚਾਹੁੰਦੇ ਸੀ, ਸਾਡੀਆਂ ਜ਼ਮੀਨਾਂ ਤੇ ਆਉਣਾ ਚਾਹੁੰਦੇ ਸੀ। ਅੱਜ ਇੱਕ ਹੋਰ ਚੁਣੌਤੀ ਆ। ਅਕਾਲੀ ਦਲ ਇਸ ਚੁਣੌਤੀ ਨੂੰ ਡਟ ਕੇ ਲੈ ਰਿਹਾ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਇਸ ਚੁਣੌਤੀ ਬਾਰੇ ਕੀ ਕਹਿਣਾ ਚਾਹੁੰਦੇ ਆ। ਸੋ ਆਹ ਜਿਹੜੀ ਗੱਲ
जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है?
ਨਾ ਤਾਮ ਜਾਮ ਦੰਡ ਭੇਦ, ਜੋ ਝੂਠ ਬੋਲਣਾ, ਜੋ ਲੜਾਈ ਝਗੜਾ ਕਰਨਾ ਪਏਗਾ ਅਸੀਂ ਕਰਾਂਗੇ। ਇਹ ਸਿਸੋਦੀਆ ਕੌਣ ਹੈ? ਇਹ ਦੱਸ ਸਕਦੇ ਆ ਕੋਈ ਗੂੰਗੇ ਇੱਥੇ, 92 ਗੂੰਗੇ, ਵੀ ਸਿਸੋਦੀਆ ਕੌਣ ਹੈ ਜਿਹੜਾ ਪੰਜਾਬ ਦੇ ਵਿੱਚ ਕਹਿੰਦਾ ਅਸੀਂ ਝਗੜਾ ਕਰਕੇ ਤੇ ਅਸੀਂ ਹਰ ਤਰੀਕੇ ਨਾਲ ਵਰਤ ਕੇ ਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਗੁੰਮਰਾਹ ਕਰਾਂਗੇ? ਉਹ ਲੰਘ ਗਿਆ ਟਾਈਮ। ਅੱਜ ਹੁਣ ਪੰਜਾਬ ਦੇ ਲੋਕ, ਅਕਾਲੀ ਦਲ ਇਸ ਗੱਲ ਦਾ ਜਵਾਬ ਮੰਗ ਰਿਹਾ ਕਿ ਤੇਰੀ ਕੀ ਹਸਤੀ ਆ। ਕੇਜਰੀਵਾਲ ਨੂੰ ਤਾਂ ਮੂੰਹ ਤੋੜ ਜਵਾਬ ਦਿੱਤਾ, ਪੁੱਠੇ ਪੁੱਠੇ ਪੈਰੀਂ ਭਜਾਇਆ, ਜਿਹੜਾ ਇੱਥੋਂ ਕਰੋੜਾਂ ਰੁਪਈਆ ਇਕੱਠਾ ਕਰਨਾ ਚਾਹੁੰਦਾ ਸੀ। ਹੁਣ ਇਹ ਗੱਲ ਦੱਸਣ ਕਿ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਇੱਥੇ ਇੱਕ ਹੋਰ ਮੁੱਖ ਮੰਤਰੀ ਬਣਾ ਕੇ ਕਿ ਜਿਹੜਾ ਸਿਸੋਦੀਆ ਨੂੰ ਤੁਰਿਆ ਫਿਰਦਾ, ਜਿਹੜਾ ਆਹ ਗੱਲ ਕਹਿੰਦਾ ਅਫੀਸ਼ੀਅਲੀ, ਇਹਦਾ ਜਵਾਬ ਅਕਾਲੀ ਦਲ ਠੋਕ ਕੇ ਦੇਗਾ, ਪੰਜਾਬ ਦੇ ਲੋਕ ਡਟ ਕੇ ਦੇਣਗੇ। ਅਸੀਂ ਇਹੋ ਜਿਹੇ ਲੋਕਾਂ ਨੂੰ ਸਬਕ ਸਿਖਾਉਣਾ ਜਾਣਦੇ।